ਇਨ ਕੇਸ ਤੋਂ ਕੋਈ ਐਸਾ ਤੁਹਾਨੂੰ ਲੋੜ ਪੈਂਦੀ ਹੈ, ਤੁਹਾਨੂੰ ਰਿਪਲੇਸਮੈਂਟ ਵਿੱਚ ਜਿਹੜੀ ਬੜੀ ਵਧੀਆ ਮਿਲੇਗੀ। ਸਰ, ਤੁਸੀਂ ਫਲਿੱਪਕਾਰਟ ਤੇ ਜਾ ਕੇ ਤੁਸੀਂ ਬਾਏ ਕਰ ਸਕਦੇ ਹੋ, ਉੱਥੇ ਤੁਹਾਨੂੰ ਪਲਾਨ ਮਿਲ ਜਾਣਗੇ, ਕ੍ਰੈਡਿਟ ਕਾਰਡ ਤੇ ਕੁਝ ਕੈਸ਼ਬੈਕ ਵੀ ਆਉਂਦੇ ਨੇ ਤੇ 25,000 ਤੱਕ ਦਾ ਜਿਹੜਾ ਡਿਸਕਾਊਂਟ ਫਲਿੱਪਕਾਰਟ ਵੱਲੋਂ ਦਿੱਤਾ ਜਾ ਰਿਹਾ। ਇਹ ਸਰ ਤੁਹਾਨੂੰ ਐਕਸ ਸ਼ੋਰੂਮ ਜਿਹੜਾ ਵਾ ਡਿਸਕਾਊਂਟ ਕਰਕੇ ਪਏਗਾ ਕੁਝ 94,700।
ਇਸ ਵੇਲੇ ਤੁਸੀਂ ਜੋ ਗੱਡੀ ਦੇਖ ਰਹੇ ਹੋ, ਜਿੱਥੇ ਮੈਂ ਬੈਠਾ ਹਾਂ, ਇਹ ਆਪਣੇ ਆਪ 'ਚ ਬਹੁਤ ਹੀ ਮੋਡਰੇਟ ਜਿਹੜੀ ਇਲੈਕਟ੍ਰਿਕ ਵਹੀਕਲ ਹੈ। ਅੱਜ ਤੱਕ ਤੁਸੀਂ ਇਸ ਤਰ੍ਹਾਂ ਦਾ ਇਲੈਕਟ੍ਰਿਕ ਵਹੀਕਲ ਨਹੀਂ ਦੇਖਿਆ ਹੋਏਗਾ, ਜੋ ਕਿ Hero ਦੇ ਸ਼ੋਰੂਮ speedways ਅੰਮ੍ਰਿਤਸਰ ਤੇ ਆ ਚੁੱਕਾ ਹੈ ਤੇ ਤੁਸੀਂ ਇਹਦੀ ਟੈਸਟ ਡਰਾਈਵ ਵੀ ਲੈ ਸਕਦੇ ਹੋ। ਇਹਦੇ ਫੀਚਰ ਦੇਖ ਕੇ ਤੁਸੀਂ, ਕਮਾਲ ਦੇ ਫੀਚਰ ਹੈ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਇਸ ਤਰ੍ਹਾਂ ਦੇ ਵਹੀਕਲ ਟੂ ਵੀਲਰ ਦੇ ਵਿੱਚ ਅੱਜ ਤੱਕ ਜਿਹੜੇ ਇਲੈਕਟ੍ਰਿਕ ਵਹੀਕਲ ਦੇ ਵਿੱਚ ਤੁਸੀਂ ਫੀਚਰ ਨਹੀਂ ਦੇਖੇ ਹੋਣਗੇ। ਸਿਕਿਉਰਿਟੀ ਨੂੰ ਲੈ ਕੇ ਵੀ ਫੀਚਰ ਹੈ, ਤੁਹਾਡੇ ਮੋਬਾਈਲ ਨਾਲ ਕਨੈਕਟਿਡ ਐਪ ਹੈਗੀ ਆ। ਇਸ ਦੇ ਨਾਲ ਨਾਲ ਇਹ ਗੱਡੀ ਜਿਹੜੀ ਆ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਕੰਫਰਟ ਜਿਹੜਾ ਉਹ ਕੈਰੀ ਕਰਦੀ ਹੈ। ਤੁਹਾਨੂੰ ਇੱਕ ਇੱਕ ਫੀਚਰ ਵੀ ਦਿਖਾਵਾਂਗੇ ਤੇ ਸਭ ਤੋਂ ਪਹਿਲਾਂ ਗੱਡੀ ਦੇ ਲੁੱਕ ਦਿਖਾ ਦਈਏ। ਬਹੁਤ ਹੀ ਸ਼ਾਨਦਾਰ ਜਿਹੜੀ ਆ ਮਾਡਰਨ ਲੁੱਕ ਦੇ ਨਾਲ ਡਿਸਪਲੇ ਟੱਚ ਪੈਨਲ ਦੇ ਨਾਲ ਜਿਹੜਾ ਇਹ ਦਿੱਤਾ ਗਿਆ। ਤੁਸੀਂ ਈਵਨ ਕਿ ਜੇ ਡਿੱਕੀ ਖੋਲ੍ਹਣੀ ਹੋਏਗੀ ਤਾਂ ਉਹਦੇ ਲਈ ਵੀ ਤੁਹਾਨੂੰ ਟੱਚ ਕਰਨਾ ਪਏਗਾ, ਡਿੱਕੀ ਖੁੱਲ੍ਹ ਜਾਏਗੀ ਤੁਹਾਡੀ। ਤੇ ਇਹ ਬਹੁਤ ਹੀ ਕਮਾਲ ਦੇ ਫੀਚਰ ਹੈਗੇ ਆ, ਇਹਦੇ ਫੀਚਰ ਵੀ ਤੁਹਾਨੂੰ ਦਿਖਾਉਂਦੇ ਆ। ਤੇ ਗੱਡੀ ਦੇਖ ਲਓ, ਬਹੁਤ ਹੀ ਵਧੀਆ ਗੱਡੀ ਆ ਤੇ ਬਹੁਤ ਹੀ ਜਿਹੜੀ ਹੈ ਕਹਿੰਦੇ ਐਕਸਾਈਟਿੰਗ ਪ੍ਰਾਈਸ ਜਿਹੜਾ ਉਹ ਗੱਡੀ ਦਾ ਦਿੱਤਾ ਗਿਆ ਹੈ। ਤੇ ਤੁਸੀਂ ਇਸ ਵੇਲੇ ਸਾਡੇ ਨਾਲ ਕੰਪਨੀ ਦੇ ਪ੍ਰਮੋਟਰ ਵੀ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਸਵਾਗਤ ਤੁਹਾਡਾ Live Bharat ਤੇ। ਤੁਸੀਂ ਇੱਕ ਚੀਜ਼ ਦੱਸੋ ਕਿ ਇਹ ਗੱਡੀ ਦੇ ਜਿਹੜੇ ਨਵੇਂ ਫੀਚਰ ਲੈਂਦੇ ਆ ਗੱਡੀ ਦੇ ਨਹੀਂ, ਆਪਣੇ ਆਪ 'ਚ ਸਭ ਤੋਂ ਨਹੀਂ ਅਨੋਖੇ ਫੀਚਰ ਲੈ ਕੇ ਆ ਗਈ ਗੱਡੀ।
ਦੇਖੋ, ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome ਆ Hero speedways ਤੇ। ਮੇਰਾ ਨਾਮ ਵਰੁਣ ਕੁਮਾਰ ਹੈ ਜੀ। ਸੋ ਮੈਂ ਤੁਹਾਨੂੰ ਅੱਜ ਇਹ ਵਿਡਾ scooter ਹੈ Hero ਦਾ, powered by Hero, electric scooter, EV scooter ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਬਾਰੇ ਮੈਂ ਤੁਹਾਨੂੰ ਜਿਹੜੇ ਫੀਚਰ ਦੱਸਣ ਜਾਵਾਂਗਾ। ਮੈਨੂੰ ਇਹਦੇ ਸਭ ਤੋਂ ਪਹਿਲਾਂ ਮੈਨੂੰ ਖੁਦ ਨੂੰ ਇੱਕ ਬੈਸਟ ਪਾਰਟ ਲੱਗਦਾ ਕਿ ਇਹਦੀ ਜਿਹੜੀ ਬੈਟਰੀ ਆ, ਰਿਮੂਵੇਬਲ ਬੈਟਰੀ ਆ।
ਰਿਮੂਵੇਬਲ ਬੈਟਰੀ ਯਾਨੀ ਕਿ ਅੱਜ ਤੱਕ ਜਿੰਨੀਆਂ ਵੀ ਗੱਡੀਆਂ ਵੇਖੀਆਂ, ਉਹਦੇ 'ਚ ਪ੍ਰੋਬਲਮ ਇਹੀ ਸੀ ਕਿ ਜੇ ਮੈਂ ਥਰਡ ਫਲੋਰ 'ਤੇ ਰਹਿੰਦਾ ਜਾਂ ਮੇਰੇ ਘਰ ਦੇ ਬਾਹਰ ਅੰਦਰ ਗੱਡੀ ਨਹੀਂ ਜਾ ਸਕਦੀ ਤੇ ਮੈਂ ਚਾਰਜ ਨਹੀਂ ਕਰ ਸਕਦਾ, ਮੈਨੂੰ ਪੈਟਰੋਲ ਗੱਡੀ ਹੀ ਯੂਜ਼ ਕਰਨੀ ਪੈਣੀ ਹੈ।
ਜੀ ਸਰ।
ਉਹ ਪ੍ਰੋਬਲਮ ਤੁਸੀਂ ਖਤਮ ਕਰਤੀ।
ਸਰ ਬਿਲਕੁਲ ਜੀ, ਇਹਦੇ 'ਚ ਦੇਖੋ ਰਿਮੂਵੇਬਲ ਬੈਟਰੀ ਹੈ ਕਿ ਕਦੀ ਸਿਚੁਏਸ਼ਨ ਹੁੰਦੀ ਹੈ ਕਿ ਤੁਸੀਂ ਟੂ ਵੀਲਰ ਆਪਣੇ ਘਰ ਦੇ ਅੰਦਰ ਨਹੀਂ ਲੈ ਕੇ ਜਾ ਸਕਦੇ ਜਾਂ ਲੈ ਕੇ ਜਾ ਸਕਦੇ ਪਰ ਤੁਸੀਂ ਫਸਟ ਫਲੋਰ 'ਤੇ ਰਹਿੰਦੇ ਹੋ, ਹੈ ਨਾ, ਅਤੇ ਬੈਟਰੀ ਚਾਰਜ ਕਰਨੀ ਜਾਂ ਥੋੜ੍ਹਾ ਇਸ਼ੂ ਹੋ ਜਾਂਦਾ। ਸੋ ਉੱਥੇ ਅਸੀਂ ਉਹ ਚੀਜ਼ ਖਤਮ ਕਰ ਦਿੱਤੀ ਹੈ। ਇਹਦੀ ਰਿਮੂਵੇਬਲ ਬੈਟਰੀ, ਤੁਸੀਂ ਬੈਟਰੀ ਨੂੰ ਕਿਸੇ ਵੀ ਜਗ੍ਹਾ 'ਤੇ ਲੈ ਕੇ ਜਾ ਕੇ ਚਾਰਜ ਕਰ ਸਕਦੇ ਹੋ ਉਹਦੀ।
ਯਾਨੀ ਕਿ ਜਿੱਥੇ ਮਰਜ਼ੀ ਲਿਜਾ ਕੇ ਬੈਟਰੀ ਚਾਰਜ ਕਰ ਸਕਦੇ ਆ। ਤੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਬੈਟਰੀ ਜਿਹੜੀ ਰਿਮੂਵੇਬਲ ਬੈਟਰੀ ਆਪਣੇ ਆਪ 'ਚ ਇੱਕ ਸ਼ਹਿਰ ਦੇ ਜਿਹੜੇ ਅੰਦਰੂਨ ਸ਼ਹਿਰ 'ਚ ਰਹਿਣ ਵਾਲੇ ਲੋਕਾਂ, ਉਹਨਾਂ ਲਈ ਬਹੁਤ ਵੱਡਾ ਤੋਹਫਾ ਜੇ, ਕਿਉਂਕਿ ਜਿਹੜੇ ਇਲੈਕਟ੍ਰਿਕ ਲੈਣਾ ਚਾਹੁੰਦੇ ਸੀ, ਪ੍ਰੋਬਲਮ ਸੀ ਕਿ ਗੱਡੀ ਚਾਰਜ ਕਿਵੇਂ ਕਰਾਂਗੇ, ਬੈਟਰੀ ਇਹਦੀ ਪਾਵਰ ਪੁਆਇੰਟ ਕਿੱਥੋਂ ਦੇਵਾਂਗੇ। ਲੇਕਿਨ ਆਹ ਸਾਰੀ ਸਮੱਸਿਆ ਜਿਹੜੀ ਆ ਤੁਹਾਡਾ ਉਹਦਾ ਹੱਲ ਕਰ ਦਿੱਤਾ ਗਿਆ। ਰਿਮੂਵੇਬਲ ਬੈਟਰੀ, ਬੈਟਰੀ ਚੁੱਕੋ ਤੇ ਘਰ ਲਿਜਾ ਕੇ ਚਾਰਜ ਕਰ ਲਓ, ਆਪਣੇ ਰੂਮ 'ਚ ਚਾਰਜ ਕਰ ਲਓ। ਇੱਕ ਨਹੀਂ, ਇਸ ਦੇ ਨਾਲ ਨਾਲ ਪੁਆਇੰਟ ਦਿੱਤਾ ਗਿਆ ਜਿੱਥੇ ਤੁਹਾਡਾ ਲੱਗ ਕੇ ਇਹ ਚਾਰਜਰ ਲੱਗੇਗਾ ਤੇ ਬੈਟਰੀ ਤੁਹਾਡੇ ਘਰ 'ਚ ਚਾਰਜ ਹੋ ਜਾਏਗੀ। ਸੈਕਿੰਡ ਦੋ ਬੈਟਰੀਆਂ ਹੈਗੀਆਂ, ਜੇ ਤੁਸੀਂ ਦੋਨੋਂ ਸਵਾਈਪੇਬਲ ਬੈਟਰੀ ਹੈ ਤੇ ਬਹੁਤ ਹੀ ਲਾਈਟ weight ਹੈ, ਯਾਨੀ ਕਿ ਬੜੇ ਆਰਾਮ ਨਾਲ ਤੁਸੀਂ ਚੁੱਕ ਲਿਜਾ ਸਕਦੇ ਹੋ। ਇੰਨਾ ਹੈਵੀ ਵੀ ਨਹੀਂ ਹੈ ਕਿ ਤੁਹਾਨੂੰ ਚੁੱਕਣ ਦੇ ਵਿੱਚ ਕਿਤੇ ਪ੍ਰੋਬਲਮ ਆਵੇ। ਲਾਈਟ weight ਵੀ ਹੈ। ਤੇ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਬੈਟਰੀ ਦੀ ਇਹੀ ਸੀ ਕਿ ਜੇ ਤੁਸੀਂ ਚਾਰਜ ਕਰਨੀ ਹੈ ਤੇ ਤੁਹਾਨੂੰ ਚਾਰਜ ਕਰਨ ਦੇ ਲਈ ਇਹਦੇ ਪੁਆਇੰਟ ਦੇ ਕੋਲ ਲਿਜਾਣਾ ਪੈਂਦਾ ਸੀ, ਲੇਕਿਨ ਉਹ ਵੀ ਪ੍ਰੋਬਲਮ ਸੋਲਵ ਕਰ ਦਿੱਤੀ ਹੈ ਵੀਡਾ ਨੇ। ਤੇ ਜਿਸ ਤਰ੍ਹਾਂ ਕਿ Hero ਆਪਣੇ ਆਪ 'ਚ ਬਹੁਤ ਵੱਡਾ ਬ੍ਰਾਂਡ ਹੈ, ਟੂ ਵੀਲਰ ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ Hero ਨੇ ਹੀ ਟੂ ਵੀਲਰ ਦਿੱਤਾ, Hero ਨੇ ਦੇ ਟੂ ਵੀਲਰ 'ਤੇ ਹੀ ਇੰਡੀਆ ਨੇ ਆਪਣੀ ਰਫਤਾਰ ਫੜੀ ਹੈ। ਤੇ ਅੱਜ ਇਲੈਕਟ੍ਰਿਕ ਦੇ ਵਿੱਚ ਵੀ ਬਹੁਤ ਹੀ ਵੱਡਾ ਰੈਵੋਲੂਸ਼ਨ ਲੈ ਕੇ ਆਈ ਹੈ Hero ਤੇ ਜਿਹੜੀ ਵੀਡਾ ਗੱਡੀ ਲਿਆਂਦੀ ਹੈ। ਤੇ ਡਿੱਕੀ ਸਪੇਸ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਸਪੇਸ ਜਿਹੜੀ ਦਿੱਤੀ ਗਈ ਹੈ ਇੱਥੇ। ਤੇ ਦੂਸਰੀ ਗੱਲ, ਇੱਕ ਹੋਰ ਬੜੀ ਵਧੀਆ ਚੀਜ਼ ਤੁਹਾਨੂੰ ਮਿਲੇਗੀ, ਫੋਲਡੇਬਲ ਤੁਹਾਨੂੰ ਸੀਟ ਮਿਲੇਗੀ। ਫੋਲਡੇਬਲ ਸੀਟ, ਜੇ ਤੁਸੀਂ ਸੀਟ ਰਿਮੂਵ ਕਰਕੇ ਡਿੱਕੀ ਨੂੰ ਇਹਨੂੰ ਬੂਸਟ ਅਪ ਸਪੇਸ ਕਰਨਾ ਚਾਹੁੰਦੇ ਹੋ, ਉਹ ਵੀ ਤੁਸੀਂ ਕਰ ਸਕਦੇ ਹੋ ਫੋਲਡੇਬਲ ਸੀਟ ਤੋਂ। ਇਸ ਦੇ ਨਾਲ ਨਾਲ ਟੱਚ ਪੈਨਲ ਦੇਖੋ ਤੁਸੀਂ, ਕਿੰਨਾ ਖੂਬਸੂਰਤ ਟੱਚ ਪੈਨਲ ਦਿੱਤਾ ਗਿਆ ਜੇ। ਤੇ ਇਹਦੇ 'ਚ ਕਿਹੜੇ ਕਿਹੜੇ ਫੀਚਰ ਹੈ?
ਸਰ, ਡਿਸਪਲੇ ਜਿਹੜਾ ਟੱਚ ਡਿਸਪਲੇ ਹੈ, ਟੱਚ ਡਿਸਪਲੇ ਦੇ ਨਾਲ ਨਾਲ ਤੁਹਾਨੂੰ ਇਹਦੇ 'ਚ ਕੀ ਪੈਡ ਵੀ ਦਿੱਤੇ ਗਏ ਨੇ ਕਿ ਇਨ ਕੇਸ ਕਿਸੇ ਰੀਜ਼ਨ ਕਾਰਨ ਤੁਸੀਂ ਟੱਚ ਡਿਸਪਲੇ ਨਹੀਂ ਯੂਜ਼ ਕਰ ਸਕਦੇ ਜਾਂ ਤੁਹਾਨੂੰ ਕੰਫਰਟ ਨਹੀਂ ਲੱਗਦਾ, ਤੁਸੀਂ ਕੀ ਪੈਡ ਤੋਂ ਵੀ ਇਹਨੂੰ ਯੂਜ਼ ਕਰ ਸਕਦੇ ਜੇ।
ਯਾਨੀ ਕਿ ਡਿਊਲ ਹੈ, ਆਪਾਂ ਟੱਚ ਵੀ ਯੂਜ਼ ਕਰ ਸਕਦੇ ਹਾਂ, ਕੀਪੈਡ ਵੀ ਯੂਜ਼ ਕਰ ਸਕਦੇ ਹਾਂ।
ਜੀ ਬਿਲਕੁਲ ਸਰ, ਬਿਲਕੁਲ। ਤੇ ਡਿਸਪਲੇ ਵੀ ਜਿਹੜੀ ਆ ਬਹੁਤ ਵਧੀਆ ਕੁਆਲਿਟੀ ਦੀ ਦਿੱਤੀ ਗਈ ਹੈ, ਠੀਕ ਹੈ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਦਿਖਾਨਾ, ਸਿੰਗਲ ਪੁਸ਼ ਤੇ ਹੀ ਸਕਰੀਨ ਜਿਹੜੀ ਔਨ ਹੋ ਜਾਏਗੀ।
ਯਾਨੀ ਕਿ ਪਹਿਲਾਂ ਪੁਸ਼ ਬਟਨ ਨਾਲ ਕਾਰਾਂ ਸਟਾਰਟ ਹੁੰਦੀਆਂ ਸੀ, ਤੁਸੀਂ scooter ਸਟਾਰਟ ਕਰਨੇ ਸ਼ੁਰੂ ਕਰਦੇ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਹੈ ਜੀ। ਇਹਦੀ ਬ੍ਰੇਕ ਦਬਾ ਕੇ ਆਪਾਂ ਇੱਥੋਂ ਜਿਸ ਤਰ੍ਹਾਂ ਆਮ ਨਾਰਮਲ scooter ਨੂੰ ਸੈਲਫ ਦਿੰਦੇ ਹਾਂ, ਇੱਥੋਂ ਮੋਟਰ ਔਨ ਹੋ ਗਈ ਜੀ। ਮੋਟਰ ਔਨ ਹੋਣ ਤੋਂ ਬਾਅਦ ਤੁਸੀਂ ਡਿਸਪਲੇ ਤੋਂ ਵੀ ਜਿਹੜੇ ਮੋਡ ਹੈ ਉਹ ਚੇਂਜ ਕਰ ਸਕਦੇ ਜੀ। ਇਹ ਰਾਈਡ ਮੋਡ ਆ ਗਿਆ, ਇਕੋ ਮੋਡ ਸੀਗਾ ਪਹਿਲਾਂ, ਠੀਕ ਹੈ ਜੀ। ਇਹ ਸਪੋਰਟਸ ਮੋਡ ਆ ਗਿਆ। ਸਪੋਰਟਸ ਮੋਡ ਦੇ ਤੁਸੀਂ ਮੈਕਸਿਮਮ ਸਪੀਡ ਜਿਹੜੀ 80 ਦੀ ਜਾ ਸਕਦੇ ਜੀ। ਤੁਸੀਂ scooter ਚੱਲਣ ਦੇ ਟਾਈਮ ਤੇ ਡਿਸਪਲੇ ਨਹੀਂ ਕੰਮ ਕਰੇਗੀ, ਸੇਫਟੀ ਵਾਸਤੇ ਇਹ ਚੀਜ਼ ਬਹੁਤ ਵਧੀਆ ਲੱਗੀ ਮੈਨੂੰ ਜੀ ਇਹਦੇ 'ਚ, ਤੁਹਾਨੂੰ ਵੀ ਵਧੀਆ ਲੱਗੀ ਹੋਏਗੀ। ਤੇ ਚੱਲਦੇ scooter ਦੇ ਵਿੱਚ ਤੁਸੀਂ ਇੱਥੋਂ ਮੈਨੂਅਲੀ ਮੋਡ ਜਿਹੜਾ ਚੇਂਜ ਕਰ ਸਕਦੇ ਹੋ।
ਯਾਨੀ ਕਿ ਮੈਨੂਅਲੀ ਚੇਂਜ ਕਰ ਸਕਦੇ ਆ।
ਬਿਲਕੁਲ ਸਰ, ਬਿਲਕੁਲ।
ਇਕੋ ਮੋਡ ਦੇ ਵਿੱਚ ਕਿੰਨੀ ਸਪੀਡ ਰਹੇਗੀ?
ਸਰ, ਇਕੋ ਮੋਡ ਦੇ ਵਿੱਚ 45 ਤੱਕ ਦੀ ਸਪੀਡ ਤੇ ਜਾਏਗਾ। ਉਹਦੇ ਨਾਲ ਕੀ ਹੋਏਗਾ, ਤੁਹਾਨੂੰ ਰੇਂਜ ਜਿਹੜੀ ਉਹ ਮੈਕਸਿਮਮ ਮਿਲ ਜਾਏਗੀ ਸਰ।
ਯਾਨੀ ਕਿ ਰੇਂਜ ਵੀ ਮੈਕਸਿਮਮ ਮਿਲੇਗੀ। ਤੇ ਸ਼ਹਿਰ ਦੀ ਗੱਲ ਕਰੀਏ ਤੇ ਮੇਰੇ ਹਿਸਾਬ ਨਾਲ 30 35 ਤੋਂ ਉੱਪਰ ਤੇ ਗੱਡੀ ਚੱਲਦੀ ਨਹੀਂ।
ਜੀ ਬਿਲਕੁਲ ਬਿਲਕੁਲ, ਇਸ ਤੋਂ ਬਾਅਦ ਜਾਂਦੀ ਨਹੀਂ ਹੈ ਜੀ, ਉੱਥੇ ਤੁਹਾਨੂੰ ਰੇਂਜ ਜਿਹੜੀ ਮੈਕਸਿਮਮ ਮਿਲ ਜਾਏਗੀ।
ਦੂਸਰੀ ਸਿਕਿਉਰਿਟੀ ਦੀ ਗੱਲ ਕਰੀਏ ਤੇ ਕੀਲੈਸ ਗੱਡੀ ਹੈ, ਤੇ ਕਿੰਨੀ ਕੁ ਦੂਰ ਗੱਡੀ ਰਹਿੰਦੀ ਹੈ, ਚਾਬੀ ਰਹਿੰਦੀ ਹੈ ਤੇ ਗੱਡੀ ਸਟਾਰਟ ਹੁੰਦੀ ਹੈ?
ਸਰ ਦੇਖੋ, ਇਹ ਸਮਾਰਟ ਕੀ ਹੈ ਜੀ। ਇਹਦੇ ਵਿੱਚ ਤੁਹਾਨੂੰ ਮੈਨੂਅਲ ਕੀ ਵੀ ਦਿੱਤੀ ਗਈ ਹੈ, ਜਿਹਦੇ ਨਾਲ ਤੁਸੀਂ ਸੀਟ ਵੀ ਓਪਨ ਕਰ ਸਕਦੇ ਹੋ, ਬੈਟਰੀ ਜਿਸ ਤਰ੍ਹਾਂ ਤੁਹਾਨੂੰ ਮੈਂ ਦਿਖਾਇਆ ਰਿਮੂਵ ਕਰ ਸਕਦੇ ਹੋ। ਉਸ ਤੋਂ ਇਲਾਵਾ ਤੁਸੀਂ ਇਹਦੀ ਜਿਹੜੀ ਸਟਾਰਟਿੰਗ ਜਿਹੜੀ ਹੈਗੀ ਆ, ਇਹ ਕੀ ਲੈਸ ਹੈਗੀ ਆ, ਇਹ ਬਟਨ ਤੋਂ ਹੀ ਸਟਾਰਟ ਹੋਏਗੀ। ਤੇ ਅਗਰ ਇਹ 1 ਮੀਟਰ ਦੀ ਰੇਂਜ ਦੇ ਵਿੱਚ ਰਹਿ ਗਈ ਤਾਂ ਤੁਸੀਂ ਇਹਨੂੰ ਸਟਾਰਟ ਕਰ ਸਕਦੇ ਹੋ। ਅਦਰਵਾਈਜ਼ ਅਗਰ 1 ਮੀਟਰ ਤੋਂ ਜ਼ਿਆਦਾ ਰੇਂਜ ਜਾਂਦੀ ਹੈ ਤਾਂ ਤੁਸੀਂ ਕੋਈ ਵੀ ਥਰਡ ਪਰਸਨ ਜਿਹੜਾ ਇਹਦਾ ਲੌਕ ਨਹੀਂ ਖੋਲ੍ਹ ਸਕਦਾ। ਅਗਰ ਤੁਸੀਂ ਕਹਿੰਦੇ ਹੋ ਤਾਂ ਮੈਂ ਇਹਦੀ ਤੁਹਾਨੂੰ ਲਾਈਵ ਡੈਮੋ ਦੇ ਕੇ ਦੇ ਦਾਂ।
ਜਾਂ ਆਪਾਂ ਚੈੱਕ ਕਰਦੇ ਹਾਂ।
ਤੁਸੀਂ ਪਹਿਲਾਂ ਇਹਨੂੰ ਲੌਕ ਕਰ ਲਓ, ਲੌਂਗ ਪ੍ਰੈਸ ਕਰਕੇ ਇਹ ਲੌਕ ਹੋ ਜਾਏਗੀ। ਇਹ ਲੌਕ ਹੋ ਗਈ ਸਰ, ਲੌਕ ਹੋ ਗਈ ਜੀ।
ਆ ਲੌਕ ਹੋ ਗਈ, ਲੌਕ ਹੋ ਗਈ।
ਮੈਂ ਥੋੜ੍ਹੀ ਦੂਰ ਜਾਵਾਂਗਾ, ਤੁਸੀਂ ਇਹਨੂੰ ਚੈੱਕ ਕਰਿਓ, ਅਗਰ ਲੌਕ ਖੁੱਲ ਜਾਏਗਾ ਤੇ।
ਤੇ ਜਿਸ ਤਰ੍ਹਾਂ ਕਿ ਆਪਾਂ ਚੈੱਕ ਕਰ ਰਹੇ ਹਾਂ ਕਿ 1 ਮੀਟਰ ਦਾ ਕਿਹਾ ਤੇ ਭਾਈ ਸਾਹਿਬ ਤੇ ਸਾਡੇ 2-3 ਮੀਟਰ ਦੂਰ ਚਲੇ ਗਏ ਆ। ਤੇ ਆਪਾਂ ਚੈੱਕ ਕਰਦੇ ਹਾਂ, ਗੱਡੀ ਨੇ ਬੀਪ ਦੇ ਦਿੱਤੀ ਪਰ ਲੌਕ ਨਹੀਂ ਖੁੱਲਿਆ। ਗੱਡੀ ਬੀਪ ਦੇ ਰਹੀ ਹੈ, ਲੌਕ ਨਹੀਂ ਖੁੱਲਿਆ। ਤਾਂ ਹੁਣ ਦੁਬਾਰਾ ਟੈਸਟ ਕਰਾਂਗੇ 1 ਮੀਟਰ ਦੇ, ਜਿਸ ਤਰ੍ਹਾਂ ਕਿ ਹੁਣ ਕੋਲ ਆ ਗਿਆ, ਕੀ ਕੋਲ ਹੈਗੀ ਹੈ, ਤੇ ਦੁਬਾਰਾ ਚੈੱਕ ਕਰਾਂਗੇ, ਲੌਕ ਖੁੱਲ ਗਿਆ। ਤੇ ਇਹ ਫੀਚਰ ਬੇਹੱਦ ਕਮਾਲ ਦਾ ਫੀਚਰ ਹੈ, ਜਿਸ ਕਰਕੇ ਗੱਡੀ ਤੁਹਾਡੀ ਜਿਹੜੀ ਹੈ ਬਹੁਤ ਹੀ ਸਿਕਿਉਰ ਹੋ ਜਾਂਦੀ ਹੈ, ਕਿਤੇ ਨਹੀਂ ਜਾਂਦੀ। ਅੱਜ ਕੱਲ੍ਹ ਅਕਸਰ ਹੀ ਗੱਡੀਆਂ ਚੋਰੀ ਦੇ ਬਾਅਦ ਬਹੁਤ ਮਾਮਲੇ ਆਉਂਦੇ ਆ, ਪਰ ਇਹਦੇ ਵਿੱਚ ਜਿਹੜਾ ਸਿਕਿਉਰਿਟੀ ਬਹੁਤ ਹੀ ਬੇਮਿਸਾਲ ਕਮਾਲ ਦੀ ਸਿਕਿਉਰਿਟੀ ਹੈ ਕਿ ਤੁਹਾਡੀ ਗੱਡੀ ਵੀ ਲੌਕ ਹੋ ਜਾਏਗੀ, ਮੋਟਰ ਵੀ ਨਹੀਂ ਔਨ ਹੋਏਗੀ, ਮੋਟਰ ਵੀ ਨਹੀਂ ਔਨ ਹੋਏਗੀ। ਤੇ ਯਾਨੀ ਕਿ ਤੁਸੀਂ ਇਸ ਗੱਡੀ ਨੂੰ ਟੈਨਸ਼ਨ ਫਰੀ ਕਿਤੇ ਵੀ ਲਗਾ ਸਕਦੇ ਹੋ, ਗੱਡੀ ਤੁਹਾਡੀ ਸਿਕਿਉਰ ਰਹੇਗੀ। ਤੇ ਦੂਸਰੀ ਗੱਲ ਕਰੀਏ, ਇਹਦੀ ਰੇਂਜ ਕਿੰਨੀ ਹੈ?
ਸਰ, ਇਹਦੀ ਰੇਂਜ ਜਿਹੜੀ ਹੈ ਜੀ, ਅਗਰ ਤੁਸੀਂ ਈਕੋ ਮੋਡ 'ਤੇ ਜਾ ਰਹੇ ਹੋ ਤਾਂ 110 ਕਿਲੋਮੀਟਰ ਤੱਕ ਦੀ ਇਹਦੀ ਰੇਂਜ ਹੈਗੀ ਆ ਜੀ। ਬਾਕੀ ਡਿਪੈਂਡ ਕਰਦਾ ਤੁਸੀਂ ਕਿਹੜੇ ਮੋਡ 'ਤੇ ਚਲਾ ਰਹੇ ਹੋ, ਕਿਉਂਕਿ ਹਰ ਸਿਚੁਏਸ਼ਨ ਵਿੱਚ ਤੁਹਾਨੂੰ ਮੋਡ ਜਿਹੜਾ ਵੱਖਰਾ ਦਿੱਤਾ ਗਿਆ ਵਾ।
ਤੇ ਬੈਟਰੀ ਕਿੰਨੀ ਦੇਰ ਤੇ ਚਾਰਜ ਹੋ ਜਾਂਦੀ ਹੈ?
ਸਰ, ਇਹਦੀ ਬੈਟਰੀ ਅਗਰ ਡਾਇਰੈਕਟ DC current 'ਤੇ ਤੁਸੀਂ ਚਾਰਜ ਕਰਦੇ ਹੋ ਤਾਂ 65 ਮਿੰਟ ਦੇ ਵਿੱਚ 0 ਤੋਂ 80 ਚਾਰਜ ਹੋ ਜਾਏਗੀ।
ਯਾਨੀ ਕਿ 65 ਮਿੰਟ ਦੇ ਵਿੱਚ DC 'ਚ ਚਾਰਜ ਹੋ ਜਾਂਦੀ।
ਬਿਲਕੁਲ ਜੀ, 0 ਤੋਂ 80 ਤੱਕ 65 ਮਿੰਟ ਦੇ ਵਿੱਚ ਚਾਰਜ ਹੋ ਜਾਏਗੀ। ਬਟ ਅਗਰ ਅਸੀਂ ਆਪਾਂ ਘਰ ਨੋਰਮਲ ਆਪਾਂ ਕਹਿੰਦੇ ਆ ਕਿ ਨੋਰਮਲ ਆਪਾਂ ਪਲੱਗ ਦੇ ਉੱਪਰ ਚਾਰਜ ਕਰਦੇ ਹਾਂ, ਉੱਥੇ ਤੁਹਾਨੂੰ ਇਹਦੇ 'ਚ ਕੋਈ 5 ਘੰਟੇ ਤੋਂ ਲੈ ਕੇ 55 ਮਿੰਟ ਤੱਕ ਲੱਗਣਗੇ, ਬੈਟਰੀ ਚਾਰਜ ਹੋ ਜਾਏਗੀ ਸਰ 0 ਤੋਂ 80।
ਯਾਨੀ ਕਿ ਨਾਰਮਲ 4 ਤੋਂ 5 ਘੰਟੇ ਤੇ ਬੈਟਰੀ ਚਾਰਜ ਹੋ ਜਾਂਦੀ ਹੈ। ਤੇ ਦੂਸਰੀ ਗੱਲ ਕਰੀਏ ਤੇ ਇਹਦੀ ਜਿਹੜੀ ਹੈ ਬੈਟਰੀ ਲਾਈਫ ਉਹ ਕਿੰਨੀ ਹੈ?
ਸਰ, ਬੈਟਰੀ ਲਾਈਫ ਦੀ ਦੇਖੋ 3 ਸਾਲ ਦੀ ਵਾਰੰਟੀ ਹੈ, 30,000 ਕਿਲੋਮੀਟਰ।
ਯਾਨੀ ਕਿ 3 ਸਾਲ ਤੱਕ ਬੈਟਰੀ ਨੂੰ ਕੁਝ ਨਹੀਂ ਹੋਣ ਵਾਲਾ।
ਮੈਂ ਕਿਹਾ ਜੀ, 3 ਸਾਲ ਤੋਂ ਬਾਅਦ ਵੀ ਕੁਛ ਨਹੀਂ ਹੋਏਗਾ, ਕੁਆਲਿਟੀ ਬਹੁਤ ਵਧੀਆ। Hero ਖੁਦ ਆਪਣੀ ਬੈਟਰੀ ਆਪ ਬਣਾਉਂਦਾ ਵਾ। ਇਨ ਕੇਸ ਤੋਂ ਕੋਈ ਐਸਾ ਤੁਹਾਨੂੰ ਲੋੜ ਪੈਂਦੀ ਹੈ, ਤੁਹਾਨੂੰ ਰਿਪਲੇਸਮੈਂਟ ਵੀ ਜਿਹੜੀ ਬੜੀ ਵਧੀਆ ਮਿਲੇਗੀ ਤੁਹਾਨੂੰ।
ਅੱਛਾ, ਯਾਨੀ ਕਿ ਆਪਣੀ ਬੈਟਰੀ ਆਪਣੀ ਗੱਡੀ ਦੇ ਫਿਰ ਬਸ ਹੀਰੋਪੰਤੀ ਦੀ ਲੋੜ ਹੈ, ਬਸ ਗੱਡੀ ਲਓ, ਸਟਾਰਟ ਕਰੋ, Hero ਬਣ ਜਾਓ।
ਬਸ ਮੈਂ ਕਿਹਾ ਜੀ, Hero ਹੀ Hero ਹੋਏ। ਜੀ ਬਿਲਕੁਲ, Hero ਹੀ ਹੋਏ ਹੋਏ ਜੀ ਸਾਰੇ। ਤੁਸੀਂ ਵੀ Hero ਬਣ ਜਾਓਗੇ ਤੇ ਗੱਡੀ ਵੀ Hero ਦੀ ਹੋ ਜਾਏਗੀ।
ਤੇ ਗੱਡੀ Hero Hero ਆਫਰ ਦੇ ਵਿੱਚ ਗੱਡੀ 25,200 ਦਾ DISCOUNT ਵੀ ਦੇ ਰਹੀ ਇਸ ਵੇਲੇ।
ਸਰ, ਤੁਸੀਂ ਫਲਿੱਪਕਾਰਟ 'ਤੇ ਜਾ ਕੇ ਤੁਸੀਂ ਬਾਏ ਕਰ ਸਕਦੇ ਹੋ, ਉੱਥੇ ਤੁਹਾਨੂੰ ਪਲਾਨ ਮਿਲ ਜਾਣਗੇ, ਕ੍ਰੈਡਿਟ ਕਾਰਡ 'ਤੇ ਕੁਛ ਕੈਸ਼ਬੈਕ ਵੀ ਆਉਂਦੇ ਨੇ ਅਤੇ 25,000 ਤੱਕ ਦਾ ਜਿਹੜਾ ਡਿਸਕਾਊਂਟ ਉਹ ਫਲਿੱਪਕਾਰਟ ਵੱਲੋਂ ਦਿੱਤਾ ਜਾ ਰਿਹਾ ਵਾ।
ਯਾਨੀ ਕਿ ਡਿਜੀਟਲ ਗੱਡੀ ਹੈ ਤੇ ਡਿਜੀਟਲ ਗੱਡੀ ਦੇ ਵਿੱਚ ਡਿਜੀਟਲ ਪੇਮੈਂਟ, ਡਿਜੀਟਲ ਬਾਇੰਗ ਦੇ ਵਿੱਚ extra digital India ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ ਤੇ ਡਿਜੀਟਲ ਬਾਇੰਗ ਦੇ ਵਿੱਚ ਐਕਸਟਰਾ ਡਿਸਕਾਊਂਟ।
ਮੈਂ ਕਿਹਾ ਜੀ, digital India, digital Hero. ਜੀ ਬਿਲਕੁਲ ਸਰ, ਬਿਲਕੁਲ ਜੀ।
ਤੇ ਬਹੁਤ ਹੀ ਵਧੀਆ ਫੀਚਰ ਹੈ। ਟੈਸਟ ਡਰਾਈਵ ਲਈ ਤੁਸੀਂ ਆ ਸਕਦੇ ਹੋ, speedway ਦਿੱਤੇ ਗਏ ਥੱਲੇ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਹੋ। ਤਾਂ ਦੂਸਰੀ ਗੱਲ ਕਰੀਏ ਕਿ ਇਹ ਆਨਲਾਈਨ ਜੇ ਬਾਈ ਕਰਦੇ ਹੋ ਤਾਂ 25,000 ਦਾ DISCOUNT ਹੈਗਾ। ਜੇ 25,000 ਦਾ DISCOUNT ਕਰਕੇ ਕਿੰਨੇ ਦੀ ਗੱਡੀ ਪੈਂਦੀ ਹੈ?
ਇਹ ਸਰ ਤੁਹਾਨੂੰ ਐਕਸ ਸ਼ੋਰੂਮ ਜਿਹੜਾ ਵਾ ਡਿਸਕਾਊਂਟ ਕਰਕੇ ਪੈ ਗਿਆ ਕੁਛ 94,700।
ਯਾਨੀ ਕਿ 94,000 ਦੇ ਵਿੱਚ ਗੱਡੀ ਆ ਗਈ। ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਆਪਣਾ ਨੀਅਰ ਅਬਾਊਟ 100 ਕਿਲੋਮੀਟਰ ਦੀ ਮਾਈਲੇਜ ਦਿੰਦੀ ਹੈ। ਤੇ ਕੁੱਲ ਮਿਲਾ ਕੇ ਆਪਾਂ ਜੇ ਐਵਰੇਜ ਔਨ ਐਵਰੇਜ ਕਰੀਏ 25 ਤੋਂ 30 ਮਹੀਨਿਆਂ ਦੇ ਵਿੱਚ ਮੇਰੇ ਹਿਸਾਬ ਨਾਲ ਜੇ ਪੈਟਰੋਲ ਦੇ ਖਰਚੇ ਨਾਲ ਕੰਪੇਅਰ ਕਰੀਏ ਤਾਂ ਗੱਡੀ ਫ੍ਰੀ।
ਸਰ ਬਿਲਕੁਲ ਜੀ, ਗੱਡੀ ਦੇ ਪੈਸੇ ਪੂਰੇ ਹੋ ਜਾਣਗੇ ਜੀ।
ਤੇ ਦੇਖੋ ਜੀ, ਗੱਡੀ ਇਲੈਕਟ੍ਰਿਕ ਗੱਡੀ ਜਿਹੜੀ ਆਪਣੇ ਆਪ 'ਚ ਬਹੁਤ ਹੀ ਬੇਮਿਸਾਲ ਗੱਡੀ ਹੈ, ਤੁਹਾਡੀ ਜੇਬ 'ਤੇ ਖਰਚਾ ਨਹੀਂ ਪੈਂਦਾ, ਨੋ ਮੇਨਟੇਨੈਂਸ ਹੈ, ਜ਼ੀਰੋ ਮੇਨਟੇਨੈਂਸ। ਦੂਸਰੀ ਗੱਲ ਕਰੀਏ, Hero ਦਾ ਜਦੋਂ ਬ੍ਰਾਂਡ ਨਾਲ ਆ ਜਾਂਦਾ ਤੇ ਆਪਣੇ ਆਪ 'ਚ ਬਹੁਤ ਵੱਡਾ ਟਰਸਟ ਆ ਜਾਂਦਾ। ਤੁਹਾਨੂੰ ਇਸ ਗੱਡੀ ਦੇ ਹਰ ਸਪੇਅਰ ਪਾਰਟ ਮਿਲਣਗੇ, ਹਰ ਫੀਚਰ, ਹਰ ਸਰਵਿਸ, ਹਰ ਚੀਜ਼ ਤੁਹਾਨੂੰ ਸ਼ੋਰੂਮ ਦੇ ਵਿੱਚ ਅਵੇਲੇਬਲ ਹੋਏਗੀ, ਨਾ ਕਿ ਇੱਥੇ ਪੈਨ ਇੰਡੀਆ ਜਿੱਥੇ ਮਰਜ਼ੀ ਜਾ ਕੇ ਤੁਸੀਂ ਆਪਣੀ ਗੱਡੀ ਲਿਜਾ ਕੇ ਆਪਣੀ ਸਰਵਿਸ ਕਰਾ ਸਕਦੇ ਹੋ। ਗੱਡੀ ਦੇ ਸਿਰਫ ਤੁਸੀਂ ਇੰਜੋਏ ਕਰਨੀ ਹੈ ਰਾਈਡ, ਉਹ ਵੀ eco friendly, pollution free, tension free। Tension free ਇਸ ਕਰਕੇ ਕਿਉਂਕਿ ਇਹ 'ਚ ਪੈਟਰੋਲ ਨਹੀਂ ਪਵਾਉਣਾ ਤੇ ਜਿਸ ਕਰਕੇ ਤੁਹਾਨੂੰ ਚਾਰਜਿਸ ਜਿਹੜੇ ਆ ਉਹ ਬਹੁਤ ਹੀ ਲੋ ਕੋਸਟ, ਨੀਅਰ ਅਬਾਊਟ 35 ਤੋਂ 40 ਪੈਸੇ ਦੀ ਤੁਹਾਨੂੰ ਪਰ ਕਿਲੋਮੀਟਰ ਦੀ ਮਾਈਲੇਜ ਮਿਲ ਜਾਏਗੀ। ਇਸ ਤੋਂ ਸਸਤੀ ਮੈਂ ਕਹਿੰਦਾ ਹੋਰ ਕੋਈ ਰਾਈਡ ਹੋ ਨਹੀਂ ਸਕਦੀ। ਜਿਸ ਤਰ੍ਹਾਂ ਕਿ ਗੱਡੀ ਤੁਸੀਂ ਦੇਖ ਰਹੇ ਹੋ, ਗੱਡੀ ਪੰਜ ਕਲਰ ਦੇ ਵਿੱਚ ਤੁਹਾਨੂੰ ਮਿਲ ਜਾਏਗੀ। ਤੁਸੀਂ ਇਹਨੂੰ ਆਪਣੇ ਅਕੋਰਡਿੰਗ ਤੁਸੀਂ ਚੂਜ਼ ਕਰ ਸਕਦੇ ਹੋ। ਤਾਂ ਦੂਸਰੀ ਗੱਲ ਕਰੀਏ, ਬਹੁਤ ਹੀ ਜਿਹੜੀ ਹੈ ਅਟਰੈਕਟਿਵ ਲੁੱਕ ਦਿੱਤੀ ਗਈ ਹੈ। ਇਸ ਦੇ ਨਾਲ ਨਾਲ ਜੇ ਗੱਡੀ ਤੁਸੀਂ ਟੈਸਟ ਡਰਾਈਵ ਕਰਨੀ ਹੈ ਜਾਂ ਗੱਡੀ ਦੇ ਹੋਰ ਫੀਚਰ ਜਾਣਨੇ ਆ, ਤਾਂ ਨੀਚੇ ਦਿੱਤੇ ਗਏ ਨੰਬਰ ਤੇ ਕਾਲ ਕਰ ਸਕਦੇ ਹੋ ਜਾਂ ਫਿਰ speedways ਸ਼ੋਰੂਮ ਅੰਮ੍ਰਿਤਸਰ ਆ ਕੇ ਇੱਥੇ ਤੁਸੀਂ ਗੱਡੀ ਦੀ ਟੈਸਟ ਡਰਾਈਵ ਲਓ, ਆਪਣਾ ਗੱਡੀ ਚਲਾ ਕੇ ਵੇਖੋ ਤੇ ਨਾਲ ਐਕਸਪੀਰੀਅੰਸ ਕਰੋ, ਲਾਈਵ ਐਕਸਪੀਰੀਅੰਸ ਕਿਸ ਤਰ੍ਹਾਂ ਹੁੰਦਾ। ਤੇ ਇਸ ਦੇ ਨਾਲ ਨਾਲ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਸਾਨੂੰ, ਤਾਂ ਕਿ ਸਾਨੂੰ ਵੀ ਪਤਾ ਚੱਲੇ ਤੁਹਾਡਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ।